ਇੰਦਰ ਬਾਈ ਕਹਿੰਦਾ ਵੀ ਦੋ ਜੱਫੇ, ਸਿਮਰਾ ਕਹਿੰਦਾ ਵੀ ਦੋ ਜੱਫੇ ਗਿਆਰਾਂ ਹਜ਼ਾਰ ਦੇ ਐ ਦੁੱਗਾ ਵਾਲਿਆ, ਕਿ ਫੈਨ ਜੀ ਦੀ ਵੱਧ ਦੁਨੀਆ ਕਹਾਉਂਦਾ ਕਿਸੇ ਤੋਂ ਨਾ ਘੱਟ ਬੱਲੀਏ, ਖੇਡਦਾ ਦਲੇਰੀ ਨਾਲ ਵੇਖਿਆ ਮੈਂ ਦੁੱਗਾ ਵਾਲਾ ਜੱਟ ਬੱਲੀਏ।
ਏ ਬੱਲੇ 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 ਬੱਲੇ।
ਮੇਲਾ।
ਆ ਕੁਛ ਭਾਲਦੇ ਸੀ ਲੋਕ, ਆ ਕੁਛ।
ਦਸ ਦਸ ਤੇ ਸਾਢੇ ਦਸ ਹੈ। ਹਰਮਨ ਨੇ ਹੌਸਲੇ ਨਾਲ ਕਬੱਡੀ ਪਾ ਦਿੱਤੀ ਹੈ। ਇਹ ਠੁੱਲੀ ਵਾਲੀ ਇਹ ਜੱਸੇ ਦੀ ਟੀਮ।
ਆ ਬਾਈ ਕਹਿੰਦਾ ਹੁਣ ਪੁੱਛਣਾ ਹਮੀਦੀ ਚ ਕੀ ਹੋਈ ਜਾਂਦਾ? ਮੈਂ ਕਿਹਾ ਹਮੀਦੀ ਚ ਹੱਲਾ ਗੁੱਲਾ ਹੋਈ ਜਾਂਦਾ। ਕਹਿੰਦਾ ਕੰਮ ਕਰ ਦੱਸ ਤੇਰਾ ਕੀ ਚੋਪਰਾ।
ਹੱਲਾ ਗੁੱਲਾ।
ਹੱਲਾ ਗੁੱਲਾ, ਹੱਲਾ ਗੁੱਲਾ ਰੱਖੀਦਾ ਕਰਾ ਕੇ ਬਦਲੋ। ਹਰਫ ਚੀਮੇ ਨੇ ਗੱਲ ਕੀਤੀ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਹਰਵਿੰਦਰ,
ਵਾਹ ਓਏ ਮੁੰਡਿਆ,
ਹਰਵਿੰਦਰ ਔਰ ਮੋਹਣ ਵੀਰ ਬੱਲ ਦਾ ਮੇਲਾ ਵੀ ਖੇਡਣਾ ਹੈ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਹਰਮਨ ਪਾਉਂਦਾ ਕਬੱਡੀ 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 ਕਬੱਡੀ। ਹਜੇ ਤੱਕ ਟੱਚ ਨਹੀਂ ਹੋਇਆ। ਹਰਮਨ ਦੀ ਰੇਡ ਚਾਂਗਲੀ ਵਾਲੇ ਅੱਜ ਸਿਰਾ ਕਰਾ ਗਏ। ਗੱਲ ਜਿੱਤਾਂ ਹਾਰਾਂ ਦੀ ਨਹੀਂ ਮੇਰੇ ਮਿੱਤਰੋ, ਗੱਲ ਕਹਿੰਦੇ ਖੇਡ ਭਾਵਨਾ ਦੀ ਹੈ। ਇੱਕ ਪਾਸੇ ਝੋਟ ਔਰ ਦੂਜੇ ਪਾਸੇ
ਸਿਰਾ ਓਏ ਗੱਭਰੂ ਹੈ।
ਵਾਰ ਮੁਬਾਰਕਬਾਦ ਹੈ, ਲੱਖ ਲੱਖ ਵਾਰ ਮੁਬਾਰਕਬਾਦ ਹੈ।
ਲੱਖ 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 ਵਾਰ ਮਾਰ ਵਾਰ। ਔਰ ਸਾਹਮਣੇ ਰਾਏਕੋਟੀਆ ਰੇਸ਼ਮ ਕਬੱਡੀ ਪਾ ਰਿਹਾ ਹੈ। ਹਰਦੀਪ ਸਰਪੰਚ ਕੈਨੇਡਾ, ਕੁਲਵਿੰਦਰ ਆਸਟ੍ਰੇਲੀਆ, ਹਰਸ ਸੇਖਾ, ਜਸ਼ਨ ਫਰਵਾਹੀ, ਜੋਤੀ ਹਸਨਪੁਰ। ਇਹ ਕਹਿੰਦੇ ਦੁੱਗਾ ਵਾਲੇ ਦੇ ਦੋ ਆਓ ਇਕਵੰਜਾ ਸੌ ਦੇ ਹੈ। ਪਰ ਜੱਸਾ ਜੱਸਾ ਬਾਬੇ ਰੋਡੂ ਦੀ ਧਰਤੀ ਕੌਂਕੇ ਪਿੰਡ। ਆਓ ਟੱਕਰ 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 ਚੋਟੀ ਦੀ, ਟੱਕਰ ਚੋਟੀ ਦੀ।
ਟੱਕਰ
ਦਾ ਨੰਬਰ ਰੇਡਰ ਦਾ।
ਜੱਸਾ, ਪਰ ਨੰਬਰ।